ਹੋ ਗਈਆਂ ਚਾਰ ਪੰਜ ਦਿਨ ਮੋਟਰਾਂ ਬੰਦ ਕਰਿਆ ਨੂੰ, ਪਾਣੀ ਦਾ ਲੈਵਲ ਕੋਈ ਦੋ ਫੁੱਟ ਤੇ ਪਹੁੰਚ ਗਿਆ। ਦੋਸਤੋ, ਟੋਹੇ ਵਿੱਚ ਪਾਣੀ ਖੜਾ ਤਾਂ ਹੈਗਾ, ਪਰ ਲੈਵਲ ਹੈਗਾ ਦੋ ਫੁੱਟ ਤੇ। ਦੋ ਸਪਰੇਆਂ ਹੋਰ ਲੱਗ ਗਈਆਂ ਉਸ ਤੋਂ ਬਾਅਦ। ਤੇ ਆ ਦੇਖੋ, ਪਿਛਲੇ ਵਲੌਗ ਤੁਸੀਂ ਦੇਖਿਆ ਹੋਣਾ, ਕੁਛ ਡੱਕੇ ਇਹਦੇ ਵਿੱਚੋਂ। ਹੁਣ ਤਾਂ ਸੋਟੀ ਵੀ ਨਹੀਂ ਖੁੱਭਦੀ ਦੋਸਤੋ ਥਾਂ ਦੇ ਵਿੱਚ। ਆਹ ਚੈੱਕ ਕਰੋ ਇੱਥੇ। ਲਓ ਵੀ ਦੋਸਤੋ, ਰੱਬ ਕੱਢੀ ਆਉਂਦਾ ਧੁੱਪ ਵਾਲੇ ਚੰਗਿਆੜੇ ਤੇ ਧੁੱਪ ਬਹੁਤ ਸਖਤ ਆ। ਤੇ ਕਣਕ ਆਪਣੀ ਦੋਸਤੋ ਵੇਖੋ ਕਿੰਨਾ ਫਰਕ ਪੈ ਗਿਆ। ਦਵਾਈਆਂ ਛਿੜਕੀਆਂ ਇਹਦੇ ਤੇ ਆਪਾਂ, ਹੋਰ ਦੋ ਸਪਰੇਆਂ ਹੋਰ ਲੱਗ ਗਈਆਂ ਉਸ ਤੋਂ ਬਾਅਦ। ਤੇ ਆ ਦੇਖੋ, ਪਿਛਲੇ ਵਲੌਗ ਤੁਸੀਂ ਦੇਖਿਆ ਹੋਣਾ, ਆਹ ਸਾਰਾ ਥਾਂ ਖੱਟਾ ਖੱਟਾ ਸੀਗਾ। ਤੇ ਕੁਛ ਬੂਝੇ, ਕੁਛ ਡੱਕੇ ਇਹਦੇ ਵਿੱਚੋਂ ਮਰ ਵੀ ਗਏ ਆ ਤੇ ਕੁਛ ਚੱਲ ਵੀ ਪਏ ਆ। ਹੁਣ ਜਿਹੜਾ ਮਰਨ ਵਾਲਾ ਸੀਗਾ ਮਰ ਚੁੱਕਿਆ ਬੂਝਾ, ਜਿਹਨੇ ਚੱਲਣਾ ਸੀਗਾ ਚੱਲ ਪਿਆ। ਦੋਸਤੋ, ਦੇਖੋ ਕਣਕਾਂ ਦੇ ਹਾਲ। ਤੇ ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਲਾਉਣਾ ਪੱਠਿਆਂ ਨੂੰ ਪਾਣੀ ਤੇ ਸਬਜ਼ੀ ਨੂੰ ਪਾਣੀ। ਤੇ ਕਰਦੇ ਆ ਪਹਿਲਾਂ ਬੰਨ ਮੂੰਹਾਂ, ਤੇ ਇਧਰਲੇ ਪਾਸੇ ਥੱਲੇ ਢੱਕਣ ਬੰਦ ਕਰਨ ਵਾਲੇ ਆ, ਉਧਰ ਤਾਂ ਵਾਲੇ ਕਰਿਆ ਆਪਾਂ। ਤੇ ਚਲਾਉਣੇ ਫਿਰ ਇੱਕ ਮੋਟਰ ਆਪਾਂ, ਇੱਕ ਹੀ ਬਹੁਤ ਹੈ, ਲਾ ਦੂ ਕੋਈ ਘੰਟੇ ਕੁ ਚ ਕਿਆਰਾ ਤੇ ਨਾਲ ਹੀ ਸਬਜ਼ੀ ਲੱਗ ਜੂਗੀ ਨਾਲ ਹੀ। ਤੇ ਪਾਣੀ ਦਾ ਦੋਸਤੋ ਲੈਵਲ ਆਪਾਂ ਕਰਤੀਆਂ ਹੋ ਗਈਆਂ ਚਾਰ ਪੰਜ ਦਿਨ ਮੋਟਰਾਂ ਬੰਦ ਕਰਿਆ ਨੂੰ, ਪਾਣੀ ਦਾ ਲੈਵਲ ਕੋਈ ਦੋ ਫੁੱਟ ਤੇ ਪਹੁੰਚ ਗਿਆ। ਦੋਸਤੋ, ਟੋਹੇ ਵਿੱਚ ਪਾਣੀ ਖੜਾ ਤਾਂ ਹੈਗਾ, ਪਰ ਲੈਵਲ ਹੈਗਾ ਦੋ ਫੁੱਟ ਤੇ। ਤੇ ਆਪਾਂ ਬਸ ਚਾਰ ਪੰਜ ਦਿਨ ਹੋ ਗਏ, ਹਫ਼ਤਾ ਕੁ ਟਪਾ ਦਈਏ ਤੇ ਫਿਰ ਚਲਾ ਦਾਂਗੇ ਦੋ ਤਿੰਨ ਦਿਨ, ਤੇ ਪਾਣੀ ਦਾ ਲੈਵਲ ਫਿਰ ਟੋਹੇ ਸੁੱਕ ਜਾਣਗੇ। ਇੰਨੇ ਨਾਲ ਹੀ ਦੋਸਤੋ ਤੁਸੀਂ ਦੇਖ ਸਕਦੇ ਹੋ ਕਣਕਾਂ ਕਿੰਨੀਆਂ ਸੋਹਣੀਆਂ ਬਣ ਗਈਆਂ। ਹੁਣ ਤਾਂ ਸੋਟੀ ਵੀ ਨਹੀਂ ਖੁੱਭਦੀ ਦੋਸਤੋ ਥਾਂ ਦੇ ਵਿੱਚ। ਆਹ ਚੈੱਕ ਕਰੋ ਇੱਥੇ, ਪੂਰੀ ਜ਼ੋਰ ਲਾ ਕੇ ਮਾੜੀ ਖੁੱਭੀ ਐਵੇਂ, ਤਰੇੜਾਂ ਛੱਡਣ ਲੱਗ ਪਈ ਧਰਤੀ ਦੋਸਤੋ, ਦੇਖ ਸਕਦੇ ਹੋ। ਤੇ ਕਰਦੇ ਆ ਬੰਨ ਮੂੰਹਾਂ, ਢੱਕਣ ਕਰਦੇ ਆ ਪਹਿਲਾਂ ਬੰਦ ਆਪਾਂ, ਫਿਰ ਚਲਾਉਣੇ ਮੋਟਰ। ਜੁੜੇ ਰਹੋ ਬਲੌਗ ਦੇ ਨਾਲ ਦੋਸਤੋ। ਜੇ ਬਲੌਗ ਵਧੀਆ ਲੱਗਿਆ ਤਾਂ ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਲਾਈਟ ਆਪਣੀ ਚੱਲੀ ਜਾਂਦੀ ਹੈ, ਮੋਟਰ ਪਈ ਹੈ ਬੰਦ। ਕਰੋ ਚੈੱਕ, ਲਾਈਟ ਤਾਂ ਚੱਲੀ ਜਾਂਦੀ ਦੋਸਤੋ। ਕਿਉਂ ਖੱਟਾ ਬਲਬ ਲਓ ਵੀ ਦੋਸਤੋ, ਢੱਕਣ ਕਰਿਆਂ ਦੇ ਆਪਾਂ ਲੜੇ ਬੰਦ ਇੱਧਰ ਨੂੰ ਤੇ ਪਾਣੀ ਇੱਧਰ ਨੂੰ ਚੱਲੂਗਾ ਤੇ ਮੋਟਰ ਨੇ ਪਾਣੀ ਲੈ ਚੱਕ। ਦੋਸਤੋ, ਹੁਣ ਆਪਾਂ ਚੱਲਦੇ ਆਂ ਪੱਠਿਆਂ ਕੋਲੇ ਜਿੱਥੇ ਪਾਣੀ ਲਾਉਣੇ ਆਪਾਂ ਤੇ ਦਿਖਾਉਣੇ ਉੱਥੇ ਜਾ ਕੇ ਤੁਹਾਨੂੰ ਮਾਹੌਲ ਚਾਲ ਕਿਹੜਾ ਕਿਆਰਾ ਲਾ ਰਹੇ ਆਪਾਂ ਪਾਣੀ ਦਾ। ਲਓ ਵੀ ਦੋਸਤੋ, ਕੰਮ 'ਚ ਬੀਜੀ ਹੋਣ ਕਾਰਨ ਤੇ ਬਲੌਗ ਨਹੀਂ ਬਣਾ ਸਕੇ ਆਪਾਂ। ਤੇ ਪਾਣੀ ਆਪਾਂ ਲਾਤਾ, ਪਾਣੀ ਤੇ ਛੱਡਤਾ ਆਪਾਂ ਸੇਵਨ ਵਾਲੇ ਵਿੱਚ। ਮੋਟਰ ਚੱਲੀ ਜਾਂਦੀ ਹੈ ਜੀ, ਮੋਟਰ ਕਰਨ ਚੱਲੇ ਆਪਾਂ ਬੰਦ ਹੁਣ। ਤੇ ਇੱਧਰ ਲਾਈਆਂ ਆਪਾਂ ਕੱਦੂਆਂ ਦੀਆਂ ਵੱਲਾਂ ਦੋਸਤੋ, ਕੱਦੂ ਤੇ ਤੋਰੀ। ਤੇ ਪਾਣੀ ਲਾਤਾ ਆਪਾਂ ਨੂੰ, ਸਿੱਲ ਚੜ ਜੂ ਤਾਂ ਤੱਕ। ਤੇ ਇੱਧਰ ਨੀਰੇ ਨੂੰ ਵੀ ਪਾਣੀ ਲਾਤਾ ਆਪਾਂ ਜਮੀ ਨੂੰ, ਇਹਦੇ ਵਿੱਚ ਆਪਾਂ ਦਿੱਤਾ ਸੀ ਬਰਸੀਨ ਦਾ ਸਿੱਟਾ। ਇਧਰ ਆਲੂਆਂ ਨੂੰ ਪਾਣੀ ਲਾਤਾ ਕਿਉਂਕਿ ਕੋਰਾ ਪੈ ਰਿਹਾ ਥੋੜਾ ਥੋੜਾ, ਇਸੇ ਕਰਕੇ ਆਲੂਆਂ ਨੂੰ ਪਾਣੀ ਲਾਇਆ ਆਪਾਂ। ਇਧਰ ਵੱਲਾਂ ਨੂੰ ਭਰਤਾ, ਗੋਭੀ, ਲਸਣ ਸਭ ਕੁਝ ਲੱਗ ਗਿਆ ਜੀ। ਤੇ ਕਰਦੇ ਹਾਂ ਦੋਸਤੋ ਬਲੌਗ the and ਇੱਥੇ ਆਪਾਂ, ਮਿਲਦੇ ਹਾਂ ਕਿਸੇ ਹੋਰ ਬਲੌਗ ਵਿੱਚ। ਧੰਨਵਾਦ ਜੀ।